ਸਤਿ ਸ੍ਰੀ ਅਕਾਲ, ਨਮਸਕਾਰ। ਸਾਡੇ ਵਿਸ਼ੇਸ਼ ਸ਼ੋਅ ਖਰੀਆਂ ਖਰੀਆਂ ਦੇ ਵਿੱਚ ਤੁਹਾਡਾ ਸਵਾਗਤ ਹੈ ਅਤੇ ਅੱਜ ਸਾਡੇ ਨਾਲ ਮੌਜੂਦ ਹਨ dee4unews ਦੇ ਸੰਪਾਦਕ ਦੀਪਕ ਭੰਡਾਰੀ ਜੀ। ਭੰਡਾਰੀ ਜੀ, ਮੈਂ ਤੁਹਾਡਾ ਸਵਾਗਤ ਕਰਦੀ ਹਾਂ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ।
ਭੰਡਾਰੀ ਜੀ, ਕੇਜਰੀਵਾਲ ਸਾਹਿਬ ਨੂੰ ਈਡੀ ਵੱਲੋਂ ਪੰਜਵਾਂ ਸਮਨ ਮਿਲ ਗਿਆ ਹੈ ਤੇ ਜਿਸ ਨੂੰ ਲੈ ਕੇ ਉਹ ਇੱਕ ਵਾਰੀ ਫੇਰ ਬੀਜੇਪੀ ਤੇ ਹੀ ਨਿਸ਼ਾਨਾ ਸਾਧ ਰਹੇ ਨੇ ਕਿ ਉਹ ਇਹਨਾਂ ਨੂੰ ਗ੍ਰਿਫਤਾਰ ਕਰਨਾ ਚਾਹੁੰਦੇ ਨੇ, ਤੇ ਦੂਜੇ ਪਾਸੇ ਹੀ ਝਾਰਖੰਡ ਦੇ ਸੀਐਮ ਨੇ ਹੇਮੰਤ ਸੋਰੇਨ, ਉਹਨਾਂ ਤੋਂ ਵੀ ਈਡੀ ਪੁੱਛਗਿੱਛ ਕਰ ਰਹੀ ਹੈ।
ਹਾਂ, ਦੇਖੋ, ਕੇਜਰੀਵਾਲ ਸਾਹਿਬ ਦੇਖੋ ਆਪਣੇ ਆਪ ਨੂੰ ਕਹਿੰਦੇ ਆ ਕੱਟੜ ਇਮਾਨਦਾਰ ਪਾਰਟੀ ਦੇ ਕੱਟੜ ਇਮਾਨਦਾਰ ਨੇਤਾ। ਆਮ ਆਦਮੀ ਪਾਰਟੀ ਦੇ ਦੇਖੋ ਸੰਯੋਜਕ ਨੇ, ਦਿੱਲੀ ਦੇ ਮੁੱਖ ਮੰਤਰੀ ਨੇ, ਤਿੰਨ ਵਾਰ ਮੁੱਖ ਮੰਤਰੀ ਰਹਿ ਚੁੱਕੇ ਨੇ। ਪਰ ਜਦੋਂ ਸ਼ਰਾਬ ਨੀਤੀ ਬਣਦੀ ਹੈ ਨਾ, ਉਹਨੂੰ ਲੈ ਕੇ ਸਰਕਾਰ ਦਿੱਲੀ ਦੀ ਘੁਟਾਲਿਆਂ ਦੇ ਵਿੱਚ ਜਿਹੜੀ ਹੈ ਸ਼ੰਕਾਵਾਂ ਦੇ ਵਿੱਚ ਘਿਰ ਜਾਂਦੀ ਹੈ। ਇਹ ਲੱਗਦਾ ਵੀ ਇਹ ਕਿਹਾ ਜਾਂਦਾ, ਇਹ ਆਰੋਪ ਲੱਗਦੇ ਹੈ ਕਿ ਇਹਨਾਂ ਨੇ ਸ਼ਰਾਬ ਨੀਤੀ ਗਲਤ ਬਣਾਈ, ਜਿਹਦੇ ਕਰਕੇ ਵਪਾਰੀਆਂ ਨੂੰ ਫਾਇਦਾ ਹੋਣਾ ਸੀ ਤੇ ਸਰਕਾਰ ਨੂੰ ਹੋਣਾ ਸੀ ਨੁਕਸਾਨ। ਹੁਣ ਕੇਜਰੀਵਾਲ ਸਾਹਿਬ ਨੂੰ ਇਹ ਪੰਜਵਾਂ ਨੋਟਿਸ ਜਿਹੜਾ ਜਾਰੀ ਹੋਇਆ ਜੇ, ਸੰਮਨ ਜਾਰੀ ਹੋਇਆ ਈਡੀ ਨੇ, ਤੇ ਇਹਨਾਂ ਨੂੰ 2 ਫਰਵਰੀ ਨੂੰ ਪੇਸ਼ ਹੋਣ ਵਾਸਤੇ ਕਿਹਾ ਜੇ। ਹੁਣ ਇਹ ਪੇਸ਼ ਹੋਣਗੇ ਕਿ ਨਹੀਂ, ਇਹ ਤੇ ਆਉਣ ਵਾਲਾ ਸਮਾਂ ਹੀ ਦੱਸੂਗਾ। ਉਹ ਲਗਾਤਾਰ ਕੇਜਰੀਵਾਲ ਸਾਹਿਬ ਇਹ ਕਹਿ ਰਹੇ ਨੇ ਕਿ ਇਹ ਬੀਜੇਪੀ ਦੀ ਸਾਜ਼ਿਸ਼ ਹੈ, ਈਡੀ ਮੈਨੂੰ ਗ੍ਰਿਫਤਾਰ ਕਰਨਾ ਚਾਹੁੰਦੀ ਹੈ। ਇਹਨੂੰ ਲੈ ਕੇ ਉਹਨਾਂ ਨੇ ਵਿਧਾਇਕਾਂ ਨਾਲ ਮੀਟਿੰਗ ਵੀ ਕੀਤੀ ਸੀ, ਤੁਹਾਨੂੰ ਯਾਦ ਹੋਣਾ। ਫਿਰ ਇਹ ਵੀ ਕਿਹਾ ਸੀ ਵੀ ਜੇ ਇਹ ਕੇਜਰੀਵਾਲ ਸਾਹਿਬ ਗ੍ਰਿਫਤਾਰ ਹੁੰਦੇ ਨੇ ਤੇ ਫਿਰ ਸਰਕਾਰ ਕਿੱਥੋਂ ਚੱਲੇਗੀ, ਜੇਲ੍ਹ ਚੋਂ ਚੱਲੇਗੀ, ਜਾਂ ਇਹ ਵੀ ਚਰਚਾ ਚੱਲਦੀ ਸੀ ਵੀ ਇਹ ਕਿਸੇ ਹੋਰ ਨੂੰ ਬਣਾਉਣਗੇ ਮੁੱਖ ਮੰਤਰੀ, ਜਾਂ ਉਹ ਫਿਰ ਸਾਰੇ ਵਿਧਾਇਕਾਂ ਨੇ ਆਖਿਆ ਸੀ ਵੀ ਨਹੀਂ, ਕੇਜਰੀਵਾਲ ਸਾਹਿਬ ਹੀ ਸਾਡੇ ਮੁੱਖ ਮੰਤਰੀ ਰਹਿਣਗੇ। ਹੁਣ ਈਡੀ ਨੇ ਪਹਿਲੇ ਇਹਨਾਂ ਨੂੰ ਦੇਖੋ ਨੋਟਿਸ 4 ਜਾਰੀ ਕਰ ਚੁੱਕੇ ਨੇ। ਪਹਿਲਾ ਨੋਟਿਸ ਜਾਰੀ ਹੋਇਆ ਸੀ ਇਹਨਾਂ ਨੂੰ 2 ਨਵੰਬਰ ਨੂੰ, ਫਿਰ 21 ਦਸੰਬਰ ਨੂੰ, ਫਿਰ 3 ਜਨਵਰੀ ਨੂੰ ਤੇ ਫਿਰ 17 ਜਨਵਰੀ ਨੂੰ। ਪਰ ਇਹ ਪੇਸ਼ ਨਹੀਂ ਹੋਏ ਸੀ। ਹਰ ਵਾਰ ਇਹ ਕਹਿੰਦੇ ਵੀ ਇਹ ਸਾਜ਼ਿਸ਼ ਹੈ। ਪਹਿਲੇ ਤੇ ਇਹਨਾਂ ਨੇ ਇਹ ਕਹਿ ਦਿੱਤਾ ਸੀ ਵੀ ਮੈਨੂੰ ਕਿਸ ਜਿਹੜਾ ਆਰੋਪ ਦੇ ਤਹਿਤ ਸੱਦਿਆ ਜਾ ਰਿਹਾ ਹੈ, ਵੀ ਕੀ ਮੈਂ ਆਮ ਆਦਮੀ ਪਾਰਟੀ ਦਾ ਕਨਵੀਨਰ ਹਾਂ, ਮੁੱਖ ਮੰਤਰੀ ਦੇ ਨਾਤੇ ਸੱਦਿਆ ਜਾ ਰਿਹਾ ਹੈ, ਆਮ ਆਦਮੀ ਪਾਰਟੀ ਦਾ ਮੁਖੀ ਹੋਣ ਕਰਕੇ ਸੱਦਿਆ ਜਾ ਰਿਹਾ, ਕਿਉਂ ਸੱਦਿਆ ਜਾ ਰਿਹਾ ਹੈ? ਈਡੀ ਨੇ ਸਪਸ਼ਟ ਕਰ ਦਿੱਤਾ। ਇਹਨਾਂ ਦਾ ਇਹ ਵੀ ਕਹਿਣਾ ਕਿ ਬੀਜੇਪੀ ਮੈਨੂੰ ਇਸ ਕਰਕੇ ਗ੍ਰਿਫਤਾਰ ਕਰਨਾ ਚਾਹੁੰਦੀ ਹੈ ਕਿ ਮੈਂ ਲੋਕ ਸਭਾ ਦੇ ਵਿੱਚ ਜਿਹੜਾ ਪ੍ਰਚਾਰ ਨਾ ਕਰ ਸਕਾਂ। ਪਰ ਕੇਜਰੀਵਾਲ ਸਾਹਿਬ ਸ਼ਾਇਦ ਇਹ ਭੁੱਲ ਗਏ ਨੇ ਵੀ ਇਹਨਾਂ ਦਾ ਇੱਕੋ ਹੀ ਲੋਕ ਸਭਾ ਮੈਂਬਰ ਹੈ ਇਸ ਵੇਲੇ 543 ਸੀਟਾਂ ਚੋਂ। ਤੇ ਜੇ ਹੁਣ ਅਸੀਂ ਕਹਿ ਦਈਏ ਵੀ ਆਮ ਪੰਜਾਬ ਦੀ ਗੱਲ ਕਰੀਏ 13 ਸੀਟਾਂ ਚੋਂ 13 ਤੇ ਲੜਨਾ ਹੈ ਤੇ ਦਿੱਲੀ ਦੀਆਂ 7 ਸੀਟਾਂ ਤੇ ਨਾਲ ਲੜਨਾ, 20 ਸੀਟਾਂ ਤੇ ਲੜਨਾ ਇਹਨਾਂ ਨੇ। ਤੇ ਬਾਕੀ ਜਿਹੜੇ ਹੋਰ ਸਟੇਟਾਂ ਦੇ ਵਿੱਚ ਇਹਨਾਂ ਨੇ ਪਹਿਲੇ ਲੜ ਕੇ ਦੇਖ ਹੀ ਲਿਆ ਵੀ ਸਾਡਾ ਆਮ ਆਦਮੀ ਪਾਰਟੀ ਦਾ ਹਾਲ ਕੀ ਹੋਇਆ ਉੱਥੇ। ਨੋਟਾ ਤੋਂ ਵੀ ਘੱਟ ਵੋਟਾਂ ਆਮ ਆਦਮੀ ਪਾਰਟੀ ਨੂੰ ਪਈਆਂ ਸੀਗੀਆਂ। ਭਾਵੇਂ ਇਹਨਾਂ ਨੇ ਬੜਾ ਜ਼ੋਰ ਲਾਇਆ ਵੀ ਅਸੀਂ ਪੰਜਾਬ 'ਚੋਂ ਭ੍ਰਸ਼ਟਾਚਾਰ ਖਤਮ ਕਰ ਦਿੱਤਾ, ਪਰ ਲੋਕਾਂ ਨੇ ਇਹਨਾਂ ਤੇ ਇਤਬਾਰ ਨਹੀਂ ਕੀਤਾ। ਹੁਣ ਤੁਹਾਨੂੰ ਇਹ ਵੀ ਯਾਦ ਹੋਣਾ ਹੈ ਕਿ ਇਸੇ ਸ਼ਰਾਬ ਨੀਤੀ ਨੂੰ ਲੈ ਕੇ ਦਿੱਲੀ ਦੇ ਸਾਬਕਾ ਡਿਪਟੀ ਸੀਐਮ ਮਨੀਸ਼ ਸਿਸੋਦੀਆ ਤੇ ਆਮ ਆਦਮੀ ਪਾਰਟੀ ਦੇ ਜਿਹੜੇ ਰਾਜ ਸਭਾ ਸੰਸਦ ਨੇ ਸੰਜੇ ਸਿੰਘ, ਉਹ ਵੀ ਜੇਲ੍ਹ 'ਚ ਨੇ। ਤੇ 18 ਜਨਵਰੀ ਨੂੰ ਇਹਨਾਂ ਨੇ ਕਿਹਾ ਸੀ ਵੀ ਈਡੀ ਨੇ ਮੈਨੂੰ ਚੌਥਾ ਨੋਟਿਸ ਭੇਜ ਕੇ 18 ਜਾਂ 19 ਜਨਵਰੀ ਨੂੰ ਪੇਸ਼ ਹੋਣ ਆਖਿਆ, ਵੀ ਚਾਰੇ ਨੋਟਿਸ ਕਹਿੰਦੇ ਵੀ ਇਲੀਗਲ ਹੈ। ਬਿਲਕੁਲ ਠੀਕ ਹੈ, ਉਹਨਾਂ ਨੇ ਆਪਣੇ ਕਾਨੂੰਨੀ ਮਾਹਰਾਂ ਦੇ ਨਾਲ ਗੱਲ ਕੀਤੀ ਹੋਣੀ ਹੈ, ਤਾਂ ਹੀ ਕਿਹਾ ਨਾ ਵੀ ਇਹ ਨੋਟਿਸ ਜਿਹੜੇ ਇਲੀਗਲ ਹੈ। ਉਹ ਕਹਿੰਦੇ ਜਦੋਂ ਵੀ ਨੋਟਿਸ ਇਹੋ ਜਿਹੇ ਈਡੀ ਭੇਜਦਾ ਨਾ ਤੇ ਕੋਰਟ ਉਹਨਾਂ ਨੂੰ ਰਿਜੈਕਟ ਕਰ ਦਿੰਦਾ। ਇਹ ਨੋਟਿਸ ਨਹੀਂ, ਕੁਝ ਹੋਰ ਹੋ ਰਿਹਾ, ਰਾਜਨੀਤੀ ਬਦਲਾ ਲੈਣ ਦੀ ਭਾਵਨਾ ਹੈ ਇਹ, ਤਾਂ ਮੈਨੂੰ ਵਾਰ-ਵਾਰ ਨੋਟਿਸ ਜਿਹੜੇ ਭੇਜੇ ਜਾ ਰਹੇ ਨੇ। ਕਹਿੰਦੇ ਵੀ 2 ਸਾਲਾਂ ਤੋਂ ਲਗਾਤਾਰ ਜਾਂਚ ਚੱਲ ਰਹੀ ਹੈ, ਪਰ ਜਾਂਚ ਦੇ ਵਿੱਚ ਲੱਭਿਆ ਲੁੱਭਿਆ ਕੱਖ ਨਹੀਂ। ਹੁਣ ਕਹਿੰਦੇ ਤੇ 2 ਮਹੀਨੇ ਰਹਿ ਗਏ ਨੇ ਲੋਕ ਸਭਾ ਇਲੈਕਸ਼ਨਾਂ ਨੂੰ ਤੇ ਈਡੀ ਨੂੰ ਬੀਜੇਪੀ ਚਲਾਉਣ ਡਈ ਹੈ। ਉਹਨਾਂ ਦੀ ਨੀਅਤ ਹੈ ਕਿ ਕੇਜਰੀਵਾਲ ਨੂੰ ਗ੍ਰਿਫਤਾਰ ਕਰ ਲਓ ਤਾਂ ਕਿ ਕੇਜਰੀਵਾਲ ਜਿਹੜਾ ਕਿ ਪ੍ਰਚਾਰ ਕਰਨ ਕਿਤੇ ਨਾ ਜਾ ਸਕੇ। ਇਹ ਅਰਵਿੰਦ ਕੇਜਰੀਵਾਲ ਸਾਹਿਬ ਦਾ ਵਾਰ-ਵਾਰ ਆਰੋਪ ਹੈ। ਉਹਨਾਂ ਨੇ ਈਡੀ ਨੂੰ ਇੱਕ ਚਿੱਠੀ ਵੀ ਲਿਖੀ ਸੀ ਤੇ ਇਹ ਕਿਹਾ ਸੀ ਵੀ ਮੇਰੇ ਖਿਲਾਫ ਜਿਹੜੇ ਸੰਮਨ ਨੇ ਨਾ, ਉਹ ਸੰਮਨ ਤੁਸੀਂ ਵਾਪਸ ਲੈ ਲਓ, ਕਿਉਂਕਿ ਇਹ ਅਵੈਧ ਨੇ ਤੇ ਰਾਜਨੀਤੀ ਤੋਂ ਪ੍ਰੇਰਿਤ ਨੇ। ਉਹਨਾਂ ਦਾ ਇਹ ਵੀ ਕਹਿਣਾ ਸੀ ਕਿ ਉਹ ਮਾਮਲੇ ਦੇ ਵਿੱਚ ਆਰੋਪੀ ਨਹੀਂ ਹੈ ਤੇ ਉਹਨਾਂ ਨੂੰ ਕਿਉਂ ਵਾਰ-ਵਾਰ ਸੱਦਿਆ ਜਾ ਰਿਹਾ ਹੈ, ਕਿਉਂਕਿ ਇਹ ਕੇਜਰੀਵਾਲ ਸਾਹਿਬ ਐਸੇ ਮੁੱਖ ਮੰਤਰੀ ਨੇ ਜਿਨ੍ਹਾਂ ਕੋਲ ਕੋਈ ਡਿਪਾਰਟਮੈਂਟ ਨਹੀਂਗਾ, ਆਪਣੇ ਸੈਂਕਸ਼ਨ ਨਹੀਂ ਕਰਦੇ ਕਿਤੇ ਵੀ। ਤੇ ਚਲੋ ਹੁਣ ਉਹਨਾਂ ਨੇ ਆਮ ਆਦਮੀ ਪਾਰਟੀ ਵੀ ਕਹਿੰਦੀ ਵੀ ਲਗਾਤਾਰ ਜਿਹੜੀ ਹੈ ਕੇਜਰੀਵਾਲ ਸਾਹਿਬ ਨੂੰ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਤੇ ਜਿਹੜੇ ਭ੍ਰਸ਼ਟ ਲੀਡਰ ਨੇ ਤੇ ਜਦੋਂ ਬੀਜੇਪੀ ਨਾਲ ਜੁੜ ਜਾਂਦੇ ਨੇ ਤੇ ਉਹਨਾਂ ਦੇ ਖਿਲਾਫ ਜਿਹੜੇ ਮਾਮਲੇ ਹੁੰਦੇ ਨੇ ਉਹ ਬੰਦ ਕਰ ਦਿੱਤੇ ਜਾਂਦੇ ਨੇ। ਤੇ ਕਹਿੰਦੇ ਵੀ ਸਾਡੇ ਲੀਡਰ ਨੇ ਕੋਈ ਭ੍ਰਸ਼ਟਾਚਾਰ ਨਹੀਂ ਕੀਤਾ ਤੇ ਸਾਡਾ ਬੰਦਾ ਕੋਈ ਬੀਜੇਪੀ ਸ਼ਾਮਲ ਵੀ ਨਹੀਂ ਹੋਏਗਾ। ਇਸ ਕਰਕੇ ਕਹਿੰਦੇ ਵੀ ਸਾਨੂੰ ਵਾਰ-ਵਾਰ ਕੇਜਰੀਵਾਲ ਸਾਹਿਬ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਹੈ। ਜਿਹੜੇ ਅਤੀਸ਼ੀ ਨੇ ਉੱਥੇ ਮੰਤਰੀ ਨੇ, ਉਹਨਾਂ ਨੇ 2 ਨਵੰਬਰ ਨੂੰ ਵੀ ਦਾਅਵਾ ਕੀਤਾ ਸੀਗਾ ਕਿ ਕੇਜਰੀਵਾਲ ਨੂੰ ਗ੍ਰਿਫਤਾਰ ਈਡੀ ਵੱਲੋਂ ਕੀਤਾ ਜਾ ਸਕਦਾ, ਜਦੋਂ ਉਹਨਾਂ ਨੂੰ 2 ਨਵੰਬਰ ਦਾ ਨੋਟਿਸ ਆਇਆ ਸੀਗਾ। ਤੇ ਤੁਸੀਂ ਦੇਖੋ ਲਗਾਤਾਰ ਕਿਹਾ ਤੇ ਜਾ ਰਿਹਾ, ਪਰ ਈਡੀ ਵੀ ਵਾਰ-ਵਾਰ ਸਮਨ ਭੇਜਣੋਂ ਹਟ ਨਹੀਂ ਰਹੀ। ਤੁਸੀਂ ਦੇਖੋ ਈਡੀ ਨੂੰ ਕੀ ਹੁਣ ਇਹ ਜਾਣਕਾਰ ਇਹ ਵੀ ਪੁੱਛਣਾ ਚਾਹ ਰਹੇ ਨੇ ਵੀ ਕੀ ਅਰਵਿੰਦ ਕੇਜਰੀਵਾਲ ਨੂੰ ਈਡੀ ਗ੍ਰਿਫਤਾਰ ਕਰ ਸਕਦੀ ਹੈ ਜੇ ਉਹ ਨਹੀਂ ਜਾਂਦੇ, ਸ਼ਾਮਲ ਨਹੀਂ ਹੁੰਦੇ ਤੇ ਪੰਜਵੇਂ ਸੰਮਨ ਤੇ ਵੀ? ਹੁਣ ਜ਼ਾਹਿਰ ਹੈ ਦੇਖੋ ਈਡੀ ਵੀ ਕਾਨੂੰਨੀ ਮਾਹਰਾਂ ਦੀ ਸਲਾਹ ਲਏਗੀ ਤੇ ਈਡੀ ਉਹਨਾਂ ਦੇ ਖਿਲਾਫ ਜ਼ਮਾਨਤੀ ਵਾਰੰਟ ਵੀ ਜਾਰੀ ਕਰਾ ਸਕਦੀ ਹੈ। ਫਿਰ ਜੇ ਪੇਸ਼ ਨਹੀਂ ਹੁੰਦੇ ਤੇ ਫਿਰ ਧਾਰਾ 45 ਹੈ, ਉਹਦੇ ਤਹਿਤ ਕਹਿੰਦੇ ਗੈਰ ਜ਼ਮਾਨਤੀ ਵਾਰੰਟ ਵੀ ਹੋ ਸਕਦੇ ਨੇ।
ਹੁਣ ਜਿਹੜਾ ਮਨੀ ਲਾਂਡਰਿੰਗ ਦਾ ਕੇਸ ਹੈ, ਜਾਣਕਾਰ ਇਹ ਵੀ ਦੱਸਦੇ ਵੀ ਈਡੀ ਜਿਹੜਾ ਸਮਾਂ ਵੀ ਦੇ ਸਕਦੀ ਹੈ, ਫਿਰ ਨੋਟਿਸ ਵੀ ਜਾਰੀ ਕਰ ਸਕਦੀ ਹੈ, ਪਰ ਕਹਿੰਦੇ ਵੀ ਵਾਰ-ਵਾਰ ਪੇਸ਼ ਨਾ ਹੋਣ ਕੇ ਕੇਜਰੀਵਾਲ ਸਾਹਿਬ ਆਖਰਕਾਰ ਕਿੰਨਾ ਚਿਰ ਬਚਣਗੇ? ਕਹਿੰਦੇ ਵੀ ਜੇ ਕੇਜਰੀਵਾਲ ਸਾਹਿਬ ਪੇਸ਼ ਨਹੀਂ ਹੁੰਦੇ ਤੇ ਈਡੀ ਉਹਨਾਂ ਦੇ ਘਰ ਜਾ ਕੇ ਵੀ ਪੁੱਛਗਿੱਛ ਕਰ ਸਕਦੀ ਹੈ। ਤੁਹਾਨੂੰ ਵੀ ਯਾਦ ਹੋਣਾ ਕਿ ਹੇਮੰਤ ਸੋਰੇਨ ਦੇ ਘਰੋਂ ਵੀ ਪੁੱਛਗਿੱਛ ਕੀਤੀ ਸੀ ਜਾ ਕੇ ਉਹਨਾਂ ਨੇ। ਹੁਣ ਕਹਿੰਦੇ ਵੀ ਜੇ ਸੰਤੋਸ਼ਜਨਕ ਜਵਾਬ ਨਾ ਦੇਣਗੇ ਕੇਜਰੀਵਾਲ ਸਾਹਿਬ ਤੇ ਉਹਨਾਂ ਨੂੰ ਗ੍ਰਿਫਤਾਰ ਵੀ ਕੀਤਾ ਜਾ ਸਕਦਾ ਹੈ। ਉਹ ਕਹਿੰਦੇ ਵੀ ਉਹ ਦੂਜੇ ਪਾਸੇ ਕੇਜਰੀਵਾਲ ਸਾਹਿਬ ਵਾਰੰਟ ਜਾਰੀ ਹੋਣ ਤੋਂ ਬਾਅਦ ਕੋਰਟ ਜਾ ਸਕਦੇ ਨੇ ਤੇ ਉੱਥੇ ਆਪਣੇ ਐਡਵੋਕੇਟ ਦੇ ਮੌਜੂਦਗੀ 'ਚ ਕਹਿਣਗੇ, ਮੈਂ ਹਰ ਜਾਂਚ ਦਾ ਸਾਹਮਣਾ ਕਰਨ ਨੂੰ ਤਿਆਰ ਹਾਂ, ਤੇ ਹੋ ਸਕਦਾ ਕੋਰਟ ਆਦੇਸ਼ ਦੇ ਦੇਵੇ ਈਡੀ ਨੂੰ ਵੀ ਕੇਜਰੀਵਾਲ ਸਾਹਿਬ ਨੂੰ ਤੁਸੀਂ ਗ੍ਰਿਫਤਾਰ ਨਹੀਂ ਕਰਨਾ, ਕਿਉਂਕਿ ਅਰਵਿੰਦ ਕੇਜਰੀਵਾਲ ਸਾਹਿਬ ਆਮ ਆਦਮੀ ਪਾਰਟੀ ਦਾ ਸਭ ਤੋਂ ਵੱਡਾ ਚਿਹਰਾ ਨੇ। ਦਿੱਲੀ ਦੇ ਮੁੱਖ ਮੰਤਰੀ ਦੇ ਨਾਲ ਨਾਲ ਉਹ ਆਮ ਆਦਮੀ ਪਾਰਟੀ ਦੇ ਸੰਯੋਜਕ ਵੀ ਨੇ। ਤੇ ਤੁਸੀਂ ਦੇਖੋ, ਉਹਨਾਂ ਦੇ ਜੇ ਜੇਲ੍ਹ 'ਚ ਚਲੇ ਜਾਂਦੇ ਨੇ ਤੇ ਲੀਡਰਸ਼ਿਪ ਤੇ ਸੰਕਟ ਤਾਂ ਖੜਾ ਹੋ ਹੀ ਸਕਦਾ ਨਾ ਜੀ, ਕਿਉਂਕਿ ਮਨੀਸ਼ ਸਿਸੋਦੀਆ ਜਿਹੜੇ ਉਹਨਾਂ ਤੋਂ ਬਾਅਦ ਸੀਗੇ 2 ਨੰਬਰ ਦੇ ਲੀਡਰ, ਉਹ ਵੀ ਕਾਫੀ ਸਮੇਂ ਤੋਂ ਜੇਲ੍ਹ 'ਚ ਨੇ। ਸੰਜੇ ਸਿੰਘ ਤੀਜੇ ਨੰਬਰ ਦੇ ਲੀਡਰ ਸੀਗੇ, ਉਹ ਵੀ ਕਾਫੀ ਦੇਰ ਤੋਂ ਜੇਲ੍ਹ ਨੇ। ਹੁਣ ਮੈਂ ਤੁਹਾਨੂੰ ਇਹ ਦੱਸੂੰਗਾ ਵੀ ਇਹ ਸ਼ਰਾਬ ਨੀਤੀ ਹੈ ਕੀ ਬੇਸਿਕਲੀ। ਅੱਗੇ ਵੀ ਕਈ ਵਾਰੀ ਚਰਚਾ ਕੀਤੀ ਹੈ, ਇਸ ਵਾਰੀ ਚਰਚਾ ਤਾਂ ਕਰ ਰਹੇ ਹਾਂ ਕਿਉਂਕਿ ਦਰਸ਼ਕ ਕਈ ਵਾਰੀ ਸਾਨੂੰ ਕਹਿੰਦੇ ਵੀ ਸਾਨੂੰ ਤੁਸੀਂ ਨਵੀਂ ਅਪਡੇਟ ਦਿਆ ਕਰੋ, ਫਰੈਸ਼। ਹੁਣ ਇਹ 17 ਨਵੰਬਰ 2021 ਨੂੰ ਦਿੱਲੀ ਸਰਕਾਰ ਨੇ ਨਵੀਂ ਸ਼ਰਾਬ ਨੀਤੀ ਬਣਾਈ ਸੀ। ਇਹਦੇ ਤਹਿਤ ਦਿੱਲੀ ਦੇ ਵਿੱਚ 32 ਜ਼ੋਨ ਬਣਾਏ ਤੇ ਹਰ ਜ਼ੋਨ ਦੇ ਵਿੱਚ 27 ਦੁਕਾਨਾਂ ਖੁੱਲੀਆਂ ਸੀ ਤੇ ਟੋਟਲ ਦੁਕਾਨਾਂ ਬਣਦੀਆਂ 849 ਤੇ ਸਾਰੀਆਂ ਸ਼ਰਾਬ ਦੀਆਂ ਜਿਹੜੀ ਦੁਕਾਨਾਂ ਨਾ, ਇਹਨਾਂ ਨੂੰ ਪ੍ਰਾਈਵੇਟ ਕਰਤਾ ਗਿਆ ਸੀ, ਜਦ ਕਿ ਪਹਿਲੋਂ ਸ਼ਰਾਬ ਦੀਆਂ 60% ਜਿਹੜੀਆਂ ਦੁਕਾਨਾਂ ਸੀਗੀਆਂ ਉਹ ਸਰਕਾਰੀ ਹੁੰਦੀਆਂ ਸਨ ਤੇ 40% ਜਿਹੜੀਆਂ ਉਹ ਪ੍ਰਾਈਵੇਟ ਸਨ। ਪਰ ਇਹ ਜਦੋਂ ਨਵੀਂ ਨੀਤੀ ਲਾਗੂ ਹੋਈ ਤੇ ਸਾਰੀਆਂ ਪ੍ਰਾਈਵੇਟ, ਮਤਲਬ ਸਰਕਾਰ ਬਾਹਰ ਆ ਗਈ ਇਸ ਸ਼ਰਾਬ ਦੇ ਕਾਰੋਬਾਰ ਚੋਂ। ਤੇ ਸਰਕਾਰ ਨੇ ਇਹ ਤਰਕ ਦਿੱਤਾ ਸੀਗਾ, ਇਹਦੇ ਕਰਕੇ 3500 ਕਰੋੜ ਰੁਪਏ ਦਾ ਸਰਕਾਰ ਨੂੰ ਫਾਇਦਾ ਹੋਏਗਾ। ਤੇ ਸਰਕਾਰ ਨੇ ਲਾਇਸੈਂਸ ਫੀਸ ਵੀ ਜਿਹੜੇ ਸ਼ਰਾਬ ਦੇ ਠੇਕੇਦਾਰ ਹੁੰਦੇ ਨਾ, ਬਹੁਤ ਜ਼ਿਆਦਾ ਵਧਾ ਦਿੱਤੀ ਸੀ। ਪਹਿਲਾਂ ਲਾਇਸੈਂਸ ਫੀਸ, L1 licence ਦੀ ਜਿਹੜੀ ਫੀਸ ਸੀਗੀ, ਉਹ 25 ਲੱਖ ਰੁਪਏ ਸੀਗੀ ਤੇ ਜਦੋਂ ਨਵੀਂ ਸ਼ਰਾਬ ਨੀਤੀ ਬਣਦੀ ਹੈ, ਫਿਰ ਕਹਿੰਦੇ ਵੀ ਠੇਕੇਦਾਰ ਨੂੰ 5 ਕਰੋੜ ਰੁਪਏ ਦੇਣੇ ਪਏ ਤੇ ਕਹਿੰਦੇ ਵੀ ਹੋਰ ਵੀ ਜਿਹੜੇ ਲਾਇਸੈਂਸ ਸੀਗੇ, ਉਹ ਵੀ ਫੀਸ ਉਹਦੀ ਵੀ ਵਧਾ ਦਿੱਤੀ ਗਈ। ਕਹਿੰਦੇ ਵੀ ਇਹ ਨਵੀਂ ਨੀਤੀ ਦੇ ਨਾਲ ਸਰਕਾਰ ਤੇ ਜਨਤਾ ਦੋਵਾਂ ਨੂੰ ਨੁਕਸਾਨ ਹੋਇਆ ਤੇ ਵੱਡੇ ਵੱਡੇ ਜਿਹੜੇ ਸ਼ਰਾਬ ਦੇ ਕਾਰੋਬਾਰੀ ਨਾ, ਉਹਨਾਂ ਨੂੰ ਫਾਇਦਾ ਹੋਇਆ। ਇਹ ਲਗਾਤਾਰ ਆਰੋਪ ਬੀਜੇਪੀ ਵੱਲੋਂ ਲਾਏ ਜਾਂਦੇ ਸਨ। ਤੇ ਹੁਣ ਤੁਸੀਂ ਦੇਖੋ, ਤੁਹਾਨੂੰ ਇਹ ਵੀ ਦੱਸਦੇ ਹਾਂ ਵੀ ਜਦੋਂ ਲਾਇਸੈਂਸ ਫੀਸ ਜਦੋਂ ਲੈਣਾ ਪੈਂਦਾ ਠੇਕੇਦਾਰ ਨੂੰ ਤੇ ਇੱਕ ਕੈਟਾਗਰੀ ਵੀ ਬਣਾਈ ਸੀ ਸਰਕਾਰ ਨੇ। ਫਿਰ ਇਸ ਤੋਂ ਬਾਅਦ ਸ਼ਰਾਬ, ਬੀਅਰ, ਵਿਦੇਸ਼ੀ ਸ਼ਰਾਬ, ਇਹਦੇ ਵੀ ਲਈ ਲਾਇਸੈਂਸ ਜਿਹੜਾ ਜਾਰੀ ਕੀਤਾ ਜਾਂਦਾ। ਜਿਵੇਂ ਤੁਹਾਨੂੰ ਦੱਸਿਆ ਮੈਂ ਪਹਿਲੇ 25 ਲੱਖ ਸੀਗੇ, ਫਿਰ 25 ਕਰੋੜ, ਸੌਰੀ, 5 ਕਰੋੜ ਰੁਪਇਆ ਕਰ ਦਿੱਤਾ ਗਿਆ। ਛੋਟੇ ਜਿਹੜੇ ਠੇਕੇਦਾਰ ਉਹ ਇਸ ਗੇਮ ਚੋਂ ਬਾਹਰ ਹੋ ਗਏ ਤੇ ਇਹ ਆਰੋਪ ਲੱਗੇ ਵੀ ਬਾਜ਼ਾਰ ਦੇ ਵਿੱਚ ਸਿਰਫ ਜਿਹੜੇ ਹੈ ਸ਼ਰਾਬ ਮਾਫੀਆ ਤੇ ਵੱਡੇ ਜਿਹੜੇ ਕਾਰੋਬਾਰੀ ਹੈ ਉਹਨਾਂ ਨੂੰ ਲਾਇਸੈਂਸ ਦਿੱਤਾ ਹੈ। ਤੇ ਵਿਪਕਸ਼ ਲਗਾਤਾਰ ਇਹ ਆਰੋਪ ਲਾਉਂਦਾ ਰਿਹਾ ਵੀ ਜਦੋਂ ਇਹ ਪਾਲਿਸੀ ਬਣੀ, ਆਮ ਆਦਮੀ ਪਾਰਟੀ ਦੇ ਜਿਹੜੇ ਲੀਡਰ ਹੈ ਇਹਨਾਂ ਨੂੰ ਤੇ ਅਫਸਰਾਂ ਨੂੰ ਸ਼ਰਾਬ ਮਾਫੀਆ ਨੇ ਮੋਟੀ ਰਿਸ਼ਵਤ ਦਿੱਤੀ। ਇਹ ਆਰੋਪ ਲੱਗੇ ਹੈ, ਅਸੀਂ ਉਹਦੀ ਪੁਸ਼ਟੀ ਨਹੀਂ ਕਰਦੇ।
ਹੁਣ ਸਰਕਾਰ ਦਾ ਕਹਿੰਦਾ ਵੀ ਤਰਕ ਸੀਗਾ ਵੀ ਵਨ ਟਾਈਮ ਜਿਹੜੀ ਹੈ ਅਸੀਂ ਫੀਸ ਜਿਹੜੀ ਹੈ ਵਧਾਈ ਹੈ, ਇਹਦੇ ਨਾਲ ਸਾਡੀ ਜਿਹੜੀ ਹੈ ਇਨਕਮ ਬਹੁਤ ਵਧੇਗੀ। ਪਰ ਤੁਸੀਂ ਦੇਖੋ, ਸ਼ਰਾਬ ਦੀ ਜਦੋਂ ਪਹਿਲੇ 750 ml ਦੀ ਸ਼ਰਾਬ ਦੀ ਬੋਤਲ ਸੀਗੀ 530 ਰੁਪਏ ਦੀ, ਇਹ ਮੁੱਦਾ ਨਵਜੋਤ ਸਿੰਘ ਸਿੱਧੂ ਨੇ ਵੀ ਪੰਜਾਬ ਦੇ ਵਿੱਚ ਚੁੱਕਿਆ ਸੀ ਤੇ ਆਖਿਆ ਸੀ ਵੀ ਜਿੱਦਾਂ ਦਿੱਲੀ ਦੇ ਵਿੱਚ ਸ਼ਰਾਬ ਨੀਤੀ ਬਣੀ ਹੈ ਨਾ, ਉਦਾਂ ਹੀ ਪੰਜਾਬ ਦੇ ਵਿੱਚ ਵੀ ਗੜਬੜੀ ਚੱਲ ਰਹੀ ਹੈ। ਉਦੋਂ ਇੱਕ ਬੋਤਲ ਤੇ ਰਿਟੇਲ ਕਾਰੋਬਾਰੀ ਨੂੰ ਮਿਲਦੇ ਸੀ ਜੇ 33 ਰੁਪਏ ਤੇ 35 ਪੈਸੇ, ਤੇ ਜਿਹੜਾ 223 ਰੁਪਏ 99 ਪੈਸੇ ਇਹ ਜਿਹੜਾ ਟੈਕਸ ਦੇ ਜ਼ਰੀਏ ਤੇ 106 ਰੁਪਏ ਵੈਟ ਦੇ ਮਾਫ, ਜਿਹੜੇ 330 ਰੁਪਏ ਸਰਕਾਰ ਦੇ ਖਾਤੇ 'ਚ ਜਾਂਦੇ ਸੀਗੇ। 33 ਰੁਪਏ ਪ੍ਰਾਈਵੇਟ ਪਲੇਅਰ ਨੂੰ ਤੇ 330 ਰੁਪਏ ਸਰਕਾਰ ਨੂੰ।
ਸਰਕਾਰ ਨੂੰ।
ਤੇ ਇੱਕ ਬੋਤਲ ਦੇ ਉੱਤੇ ਦੇਖੋ ਤੁਸੀਂ ਇਹਨਾਂ ਤੇ ਜਦੋਂ ਸਰਕਾਰ ਨੇ ਨਵੀਂ ਜਿਹੜੀ ਲੀਡਰ ਨਵੀਂ ਨੀਤੀ ਬਣਾਤੀ, ਉਹ ਕਹਿੰਦੇ ਵੀ ਸ਼ਰਾਬ ਦੀ ਬੋਤਲ ਦੀ ਕੀਮਤ ਕਰਤੀ 530 ਰੁਪਏ ਤੋਂ ਵਧਾ ਕੇ 560 ਰੁਪਏ ਕਰਤੀ, ਤੇ ਰਿਟੇਲ ਕਾਰੋਬਾਰੀ ਦਾ ਮੁਨਾਫਾ ਜਿਹੜਾ ਹੈ ਉਹ 33 ਰੁਪਏ ਤੋਂ ਵੱਧ ਕੇ 363 ਰੁਪਏ ਤੱਕ ਜਾ ਪਹੁੰਚਿਆ। ਇਹ ਆਰੋਪ ਲੱਗੇ, ਮਤਲਬ ਰਿਟੇਲ ਜਿਹੜੀ ਕਾਰੋਬਾਰੀ, ਸ਼ਰਾਬ ਦੇ ਕਾਰੋਬਾਰੀ ਨੂੰ ਜਿਹੜੀ ਫਾਇਦਾ ਹੋਇਆ, 10 ਗੁਣਾ ਫਾਇਦਾ ਹੋਇਆ ਇੱਕ ਬੋਤਲ ਪਿੱਛੇ। ਪਹਿਲੇ ਮਿਲਦੇ ਸੀ 33, ਫਿਰ ਮਿਲੇ 330, ਕਿੰਨਾ ਫਾਇਦਾ ਹੋਇਆ ਦੇਖੋ। ਤੇ ਸਰਕਾਰ ਨੂੰ ਜਿਹੜੇ ਮਿਲਣੇ ਸੀਗੇ ਉਹ 330 ਰੁਪਏ, ਉਹ ਸਿਰਫ ਸਰਕਾਰ ਨੂੰ ਕਹਿੰਦੇ 3 ਰੁਪਏ ਜਾਂ 4 ਰੁਪਏ ਟੈਕਸ ਮਿਲਦਾ ਰਹਿ ਗਿਆ ਸੀਗਾ ਉਹਦੇ ਚੋਂ, ਬਾਕੀ ਜਾਂ 8 ਰੁਪਏ ਦਾ ਵੀ ਕਿਹਾ ਜਾਂਦਾ। ਤੇ ਇਸ ਕਰਕੇ ਕਹਿੰਦੇ ਇਹਦੇ ਉੱਤੇ ਲੱਗੇ ਸੀ। ਜਦੋਂ ਰਾਜਪਾਲ ਸਾਹਿਬ ਨੇ ਉੱਥੇ ਦੇ, ਉਪ ਰਾਜਪਾਲ ਨੇ ਉੱਥੇ ਵੀਕੇ ਸਕਸੇਨਾ ਸਾਹਿਬ, ਉਹਨਾਂ ਨੇ ਕਿਹਾ ਵੀ ਇਹ ਨੀਤੀ ਜਿਹੜੀ ਹੈ ਬਿਲਕੁਲ ਖਰਾਬ ਬਣੀ ਹੈ। ਨਰੇਸ਼ ਉੱਥੇ ਜਿਹੜੇ ਸੈਕਟਰੀ ਨੇ ਉੱਥੋਂ, ਉਹਨਾਂ ਨੂੰ ਕਿਹਾ ਸੀਗਾ ਵੀ ਇਹਦੀ ਸਿਫਾਰਿਸ਼ ਉਹਨਾਂ ਨੇ ਕੀਤੀ ਸੀ ਵੀ ਇਹਦੀ ਜਾਂਚ ਜਿਹੜੀ ਸੀਬੀਆਈ ਤੋਂ ਹੋਣੀ ਚਾਹੀਦੀ, ਕਿਉਂਕਿ ਮਾਮਲਾ ਜਿਹੜਾ ਇਹ ਬਹੁਤ ਗੰਭੀਰ ਹੈ। ਕਈ ਲੋਕਾਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਸੀ ਇਸ ਨੂੰ ਲੈ ਕੇ। ਹੁਣ ਦੇਖੋ, ਇਹ ਵੱਡੇ ਲੋਕ, ਵੱਡੀਆਂ ਗੱਲਾਂ। ਹੁਣ ਗੜਬੜੀ ਹੋਈ ਹੈ ਤੇ ਦੇਖੋ ਫੇਰ ਤੇ ਜੇ ਈਡੀ ਬੁਲਾ ਰਹੀ ਹੈ, ਆਪੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਣਾ। ਬਾਕੀ ਜੇ ਕੇਜਰੀਵਾਲ ਸਾਹਿਬ ਨੇ ਕੋਈ ਗਲਤ ਕੰਮ ਨਹੀਂ ਕੀਤਾ ਤੇ ਫਿਰ ਇਹਨਾਂ ਨੂੰ ਜਾਂਚ ਸ਼ਾਮਲ ਹੋ ਜਾਣਾ ਚਾਹੀਦਾ। ਸਾਨੂੰ ਜਿਹੜਾ ਨਹੀਂ ਲੱਗਦਾ ਕਿ ਜੇ ਇਹਨਾਂ ਨੇ ਕੀਤਾ ਹੀ ਕੁਝ ਨਹੀਂ ਤੇ ਅਦਾਲਤਾਂ ਬੈਠੀਆਂ, ਇਹ ਥੋੜੀ ਨਾ ਵੀ ਜੇ ਬੀਜੇਪੀ ਜੋ ਮਰਜ਼ੀ ਕਰਾਈ ਜਾਏਗੀ ਆਪਣੀਆਂ ਏਜੰਸੀਆਂ ਤੋਂ। ਪਰ ਚਲੋ, ਆਉਣ ਵਾਲਾ ਸਮਾਂ ਦੱਸੂਗਾ ਹੁਣ 2 ਫਰਵਰੀ ਨੂੰ ਕੇਜਰੀਵਾਲ ਸਾਹਿਬ ਪੇਸ਼ ਹੁੰਦੇ ਨੇ ਕਿ ਨਹੀਂ। ਦੂਜੀ ਗੱਲ ਤੁਸੀਂ ਕੀਤੀ ਹੈ ਝਾਰਖੰਡ ਦੇ ਮੁੱਖ ਮੰਤਰੀ ਹੇਮੰਤ ਸੋਰੇਨ ਨੂੰ ਲੈ ਕੇ, ਉਹਨਾਂ ਨੂੰ 9 ਨੋਟਿਸ ਜਾਂਦੇ ਆ ਤੇ 2 ਦਿਨ ਪਹਿਲੇ ਈਡੀ ਲੱਭਦੀ ਰਹਿੰਦੀ ਉਹਨਾਂ ਨੂੰ ਦਿੱਲੀ ਉਹਨਾਂ ਦੇ ਘਰ, ਪਰ ਉਹ ਲੱਭਦੇ ਨਹੀਂ ਤੇ 3 ਦਿਨ ਕਹਿੰਦੇ ਗਾਇਬ ਹੀ ਰਹੇ ਹੋ। ਤੇ ਹੁਣ ਦੇਖੋ, ਅੱਜ ਸਵੇਰੇ ਸੱਤ ਅਫਸਰ ਈਡੀ ਦੇ ਜਿਹੜੇ ਕਰੀਬ ਕਰੀਬ 1:30 ਵਜੇ ਸੀਐਮ ਹਾਊਸ ਜਾਂਦੇ ਨੇ ਤੇ ਵੇਖੋ ਕਹਿੰਦੇ ਆ ਵੀ ਉਹਨੂੰ ਲੈ ਕੇ ਉੱਥੇ ਝਾਰਖੰਡ ਦੇ ਵਿੱਚ ਸੁਰੱਖਿਆ ਜਿਹੜੀ ਕੜੀ ਕਰ ਦਿੱਤੀ ਗਈ। ਜਿਹੜੇ ਪ੍ਰਮੁੱਖ ਚੁਰਾਹੇ ਨੇ ਉੱਥੇ ਕਿਉਂਕਿ ਕੋਈ ਪ੍ਰਦਰਸ਼ਨ ਨਾ ਹੋਵੇ, ਇਸ ਨੂੰ ਲੈ ਕੇ ਵੀ ਪੁਲਿਸ ਜਿਹੜੀ ਹੈ ਕਾਫੀ ਚੌਕਸ ਹੈ। ਸੀਐਮ ਹਾਊਸ ਦੇ ਆਸ-ਪਾਸ ਦਫਾ 144 ਲਾਤੀ ਗਈ ਹੈ। ਤੇ ਦੂਜੇ ਪਾਸੇ ਸਿਆਸੀ ਹਲਚਲ ਵੀ ਤੇਜ਼ ਹੈ। ਤੇ ਇਹ ਜਿਹੜੇ ਹੇਮੰਤ ਸੋਰੇਨ ਦੇ ਕਹਿੰਦੇ ਵੀ ਕਰੀਬੀ ਨੇ ਨਾ, ਉਹ ਬੇਸਿਕਲੀ ਤੇ ਹੇਮੰਤ ਸੋਰੇਨ ਨੇ ਚਾਹੁੰਦੇ ਵੀ ਮੇਰੀ ਘਰਵਾਲੀ ਕਲਪਨਾ ਸੋਰੇਨ ਹੁਣ ਸੀਐਮ ਬਣ ਜਾਵੇ। ਜੇ ਉਹਨਾਂ ਨੂੰ ਗ੍ਰਿਫਤਾਰ ਕਰ ਲੈਂਦੀ ਹੈ ਈਡੀ ਤੇ ਉਸ ਤੋਂ ਬਾਅਦ ਚਲਾਉਣੀ ਕਿਹਨੇ? ਦੇਖੋ, ਜੇਲ੍ਹ 'ਚੋਂ ਥੋੜੀ ਸਰਕਾਰ ਚਲਾਉਣਗੇ।
ਬਿਲਕੁਲ ਬਿਲਕੁਲ।
ਤੇ ਹੁਣ ਇਹਨਾਂ ਦੇ ਵਿਧਾਇਕਾਂ ਨੇ ਇਹ ਵੀ ਨਹੀਂ ਕਿਹਾ ਵੀ ਨਹੀਂ, ਤੁਸੀਂ ਜੇਲ੍ਹ 'ਚ ਵੀ ਸਾਨੂੰ ਮਨਜ਼ੂਰ ਹੋ। ਪਰ ਕਹਿੰਦੇ ਉਹਨੂੰ ਲੈ ਕੇ ਵੀ ਇਹਨਾਂ ਦੇ ਐਮਐਲਏ ਦੇ ਵਿੱਚ ਕੋਈ ਜਿਹੜੀ ਹੈ ਨਾ ਦਰਾਰ ਆ ਗਈ ਹੈ। ਤੇ ਦੋ ਐਮਐਲਏ ਨੇ ਦੋ ਪੇਪਰ ਸਾਈਨ ਕਰਾਏ ਇਹਨਾਂ ਕੋਲੋਂ, ਇੱਕ ਤੇ ਉਹਨਾਂ ਦੀ ਪਤਨੀ ਕਲਪਨਾ ਸੋਰੇਨ ਤੇ ਦੂਜੇ ਤੇ ਇੱਕ ਐਮਐਲਏ ਨੇ ਚੰਪਈ ਸੋਰੇਨ ਉਹਦਾ ਨਾਂ ਹੈ। ਪਹਿਲੇ ਤੇ ਕਿਹਾ ਜਾ ਰਿਹਾ ਸੀ ਵੀ ਜੇ ਹੇਮੰਤ ਸੋਰੇਨ ਗ੍ਰਿਫਤਾਰ ਹੁੰਦੇ ਨੇ ਤੇ ਕਲਪਨਾ ਸੋਰੇਨ ਨੂੰ ਮੁੱਖ ਮੰਤਰੀ ਬਣਾਤਾ ਜਾਏਗਾ, ਪਰ ਸਹਿਮਤੀ ਨਹੀਂ ਬਣੀ ਤੇ ਫਿਰ ਚੰਪਈ ਜਿਹੜੀ ਹੈ ਸੋਰੇਨ, ਉਹਨੂੰ ਸੀਐਮ ਬਣਾਇਆ ਜਾਏਗਾ, ਕਿਉਂਕਿ ਉਹਨਾਂ ਦਾ ਕਹਿਣਾ ਵੀ ਹਰ ਵਾਰੀ ਮੈਂ ਹੀ ਕਿਉਂ ਆਪਣੀ ਦਿਆਂ ਸਮਝੌਤਾ ਕਰਾਂ ਤੇ ਮੈਂ ਨਹੀਂ ਕਹਿੰਦੀ ਹੈ ਕਿ ਤੇ ਮੈਂ ਹੀ ਮੁੱਖ ਮੰਤਰੀ ਬਣੂਗੀ। ਹੁਣ ਤੁਸੀਂ ਦੇਖੋ, ਨਿਸ਼ੀਕਾਂਤ ਦੁਬੇ ਨੇ, ਬੀਜੇਪੀ ਦੇ ਐਮਪੀ ਨੇ, ਉਹ ਗੋਂਡਾ ਉੱਥੋਂ ਦੇ ਐਮਪੀ, ਉਹ ਕਹਿੰਦੇ ਵੀ ਪੁੱਛਤਾਛ ਤੋਂ ਬਚਣ ਲਈ ਝਾਰਖੰਡ ਹਾਈ ਕੋਰਟ ਦੇ ਜੱਜਾਂ ਨੂੰ ਦਬਾਅ, ਡਰਾਉਣ ਤੇ ਮੈਨੇਜਮੈਂਟ ਦਾ ਜਿਹੜਾ ਨਾ ਇਹ ਪ੍ਰਯਾਸ ਮੁੱਖ ਮੰਤਰੀ ਸਾਹਿਬ ਸੋਰੇਨ ਸਾਹਿਬ ਕਰ ਰਹੇ ਨੇ। ਉਹ ਲਿਖਦੇ ਨੇ, ਮੁੱਖ ਮੰਤਰੀ ਜੀ, ਇਹ ਨਿਆਂਪਾਲਿਕਾ ਹੈ, ਕਾਨੂੰਨ ਦਾ ਰਾਜ ਹੈ, ਸਿੱਧੀ ਤਰ੍ਹਾਂ ਪ੍ਰਸ਼ਨਾਂ ਦੇ ਜਵਾਬ ਦਿਓ। ਉਹ ਵੀ ਲਿਖਦੇ ਨੇ ਕਿ ਹੇਮੰਤ ਸੋਰੇਨ ਸਾਹਿਬ ਨੂੰ ਦਿੱਲੀ ਤੋਂ ਰਾਂਚੀ ਭਜਾਉਣ ਦੇ ਵਿੱਚ ਮੁੱਖ ਮੰਤਰੀ ਕੇਜਰੀਵਾਲ ਸਾਹਿਬ ਦਾ ਕਹਿੰਦੇ ਉਹਨਾਂ ਨੇ ਸਹਿਯੋਗ ਕੀਤਾ। ਇਹ ਸਹਿਯੋਗ ਵਾਰਾਣਸੀ ਤੱਕ ਸੀਗਾ ਤੇ ਵਾਰਾਣਸੀ ਤੋਂ ਰਾਂਚੀ ਦੇ ਮੰਤਰੀ ਜਿਹੜੇ ਮਿਥਲੇਸ਼ ਠਾਕੁਰ, ਉਹ ਲੈ ਕੇ ਗਏ ਇਹਨਾਂ ਨੂੰ। ਉਹਦੇ ਵੀ ਕਹਿੰਦੇ ਚੋਰ ਚੋਰ ਮਸੇਰੇ ਭਾਈ, ਕਲਪਨਾ ਸੀਐਮ ਦੇ ਤੌਰ ਤੇ ਕਹਿੰਦੇ ਵੀ ਹੁਣ ਜਿਵੇਂ ਤੁਹਾਨੂੰ ਦੱਸਿਆ ਵੀ ਸੀਤਾ ਸੋਰੇਨ ਨੇ ਕਿਹਾ ਤਾਂ ਵੀ ਮੈਨੂੰ ਕਿਸੇ ਸੂਰਤ ਚੋਂ ਮਨਜ਼ੂਰ ਨਹੀਂ ਹੋਏਗੀ। ਹੁਣ ਦੇਖੋ, ਲੜਾਈ ਕਿਤੇ ਇਹ ਨਾ ਹੋਵੇ ਵੀ ਬਿਹਾਰ ਤੋਂ ਬਾਅਦ ਜੋ ਬਿਹਾਰ 'ਚ ਹੋਇਆ ਉਹ ਹੁਣ ਝਾਰਖੰਡ 'ਚ ਵੀ ਹੋ ਜਾਵੇ। ਹੁਣ ਤੁਸੀਂ ਦੇਖੋ, ਇਹ ਵੀ ਤੁਹਾਨੂੰ ਦੱਸ ਦਿਆਂ ਵੀ ਹੇਮੰਤ ਸੋਰੇਨ ਸਾਹਿਬ ਫਸੇ ਕਿਤਨਾ ਵੀ ਈਡੀ ਨੇ ਦੇਖੋ ਕਿ ਜ਼ਮੀਨ ਘੋਟਾਲਾ ਜੇ ਈਡੀ ਨੇ ਲਗਾਤਾਰ ਉਹਦੇ ਤੇ ਕੁਝ ਬਹੁਤ ਸਾਰੇ ਬੰਦਿਆਂ ਨੂੰ ਗ੍ਰਿਫਤਾਰ ਕੀਤਾ ਤੇ ਜਿਹਦੇ 'ਚ ਇਹਨਾਂ ਦਾ ਨਾਂ ਸਾਹਮਣੇ ਆਇਆ। ਵੇਖੋ, ਇਹ ਹੈਗੇ ਜੇ ਕਰੋੜਪਤੀ ਮੁੱਖ ਮੰਤਰੀ ਸਾਹਿਬ ਹੈ। 2019 ਦੇ ਜਿਹੜੇ ਚੁਣਾਵ ਹੋਏ ਸੀ ਨਾ, ਇਹਨਾਂ ਨੇ ਜਦੋਂ ਆਪਣਾ ਹਲਫਨਾਮਾ ਦਿੱਤਾ ਸੀ, ਉਸ ਦੇ ਮੁਤਾਬਕ ਇਹਨਾਂ ਦੀ ਜਿਹੜੀ ਸੰਪਤੀ ਹੈ, ਜਾਇਦਾਦ, 8 ਕਰੋੜ 51 ਲੱਖ 74,195 ਰੁਪਏ ਦੇ। ਇਹਨਾਂ ਦੇ ਨਾਲ ਜਿਹੜੀ ਚਲ ਸੰਪਤੀ ਹੈ 1 ਕਰੋੜ ਤੇ ਅਚਲ ਸੰਪਤੀ ਹੈ 1 ਕਰੋੜ 16 ਲੱਖ ਤੋਂ ਵੱਧ ਹੈ। ਤੇ ਉਹਨਾਂ ਦੀ ਪਤਨੀ ਜਿਹੜੀ ਕਲਪਨਾ, ਉਹਨਾਂ ਦੇ ਕੋਲ ਜਿਹੜੀ ਹੈ 1 ਕਰੋੜ ਦੀ ਚਲ ਸੰਪਤੀ ਤੇ 5 ਕਰੋੜ ਦੀ ਅਚਲ ਸੰਪਤੀ ਹੈ।
ਠੀਕ ਹੈ।
ਠੀਕ ਹੈ ਨਾ ਜੀ, ਫਿਕਸਡ ਜਾਇਜ਼ ਜੇ। ਤੁਸੀਂ ਦੇਖੋ ਇਹਨਾਂ ਕੋਲ ਕਿੰਨੇ ਕਿੰਨੇ ਕਰੋੜਾਂ ਰੁਪਏ ਹੈ। ਤੇ ਫਿਰ ਵੀ ਕਹਿੰਦੇ ਵੀ ਇਹ ਕਹਿੰਦੇ ਵੀ ਇਹ ਤੇ ਜਿਹੜੇ ਸ਼ੋਅ ਕਰਦੇ ਹੋ।
Show ਕਰ ਰਹੇ।
ਤੁਸੀਂ ਦੇਖੋ ਨਾ, ਭੁਪਿੰਦਰ ਹੁੱਡਾ ਸਾਹਿਬ ਕੋਲ ਵੀ ਇੱਕ ਦਿਨ ਪਹਿਲਾਂ 1500 ਕਰੋੜ ਰੁਪਏ ਦਾ ਮਾਮਲਾ ਹੈ, ਉਹਦੇ ਤੇ ਪੁੱਛਗਿੱਛ ਹੋਈ ਸੀ। ਲਾਲੂ ਪ੍ਰਸਾਦ ਯਾਦਵ ਕੋਲ ਪੁੱਛਗਿੱਛ ਹੋਈ, ਉਹਨਾਂ ਦੇ ਬੇਟੇ ਤੇਜਸਵੀ ਯਾਦਵ ਕੋਲ ਪੁੱਛਗਿੱਛ ਹੋਈ। ਹੁਣ ਕਹਿੰਦੇ ਵੀ ਉਹਨਾਂ ਦੀਆਂ ਕੁੜੀਆਂ ਕੋਲ ਵੀ ਪੁੱਛਗਿੱਛ ਹੋਣੀ ਹੈ। ਵੀ ਚਲੋ, ਕਹਿੰਦੇ ਵੀ ਕਹਾਵਤ ਹੈ ਨਾ ਵੀ ਜਿੰਨੇ ਖਾਧੀਆਂ ਗਾਜਰਾਂ, ਢਿੱਡ ਉਹਨਾਂ ਦੇ ਪੀੜ। ਤੇ ਚਲੋ ਹੁਣ ਦੇਖੋ, ਉਹ ਜਿਹੜੇ ਆਰੋਪ ਲੱਗ ਰਹੇ ਨਾ ਉਹਨਾਂ ਦੇ ਉੱਤੇ, ਕਹਿੰਦੇ ਵੀ ਈਡੀ ਨੇ ਕੱਲ ਵੀ ਇਹਨਾਂ ਦੇ ਘਰੋਂ ਨਾ ਇੱਕ 36 ਲੱਖ ਰੁਪਇਆ ਕੈਸ਼ ਵੀ ਬਰਾਮਦ ਕੀਤਾ ਤੇ ਇੱਕ BMW ਕਾਰ ਵੀ। ਹੁਣ ਜਿਹੜੀ ਜ਼ਮੀਨ ਦੇ ਘੁਟਾਲੇ ਤੇ ਇਹਨਾਂ ਦੇ ਆਰੋਪ ਲੱਗ ਰਹੇ ਨਾ ਜੀ, ਇਹ ਪੂਰੀ ਡਿਟੇਲ ਹੈਗੀ। ਇਹ ਜ਼ਮੀਨ ਹੈਗੀ ਰਾਂਚੀ ਦੇ ਬੜਗਈ ਅੰਚਲ ਬਰਿਆਤੂ ਇਲਾਕੇ ਦੇ ਵਿੱਚ। ਇਹ ਜ਼ਮੀਨ ਹੈਗੀ 8.46 ਏਕੜ, ਕਰੀਬ ਕਰੀਬ 8.5 ਏਕੜ ਜ਼ਮੀਨ, 12 ਪਲਾਟ ਜੇ। ਤੇ ਜ਼ਮੀਨ ਤੇ ਕਹਿੰਦੇ ਕੰਸਟਰਕਸ਼ਨ ਤੇ ਕੋਈ ਨਹੀਂ ਹੋਈ, ਪਰ ਇਹਨੂੰ ਪੱਥਰ ਦੀ ਬਾਉਂਡਰੀ ਬਣਾ ਕੇ ਘੇਰਿਆ ਗਿਆ। ਤੇ ਉੱਥੇ ਉਸ ਕਹਿੰਦੇ ਵੀ ਇਹ ਕਹਾਣੀ ਵੀ ਬੜੀ ਦਿਲਚਸਪ ਹੈ। ਇਹ ਸ਼ੁਰੂਆਤ ਜਿਹੜੀ ਹੋਈ ਹੈ ਇਹਦੀ, ਘੁਟਾਲੇ ਦੀਆਂ ਪਰਤਾਂ ਖੁੱਲੀਆਂ 2022 ਚ 6 ਮਈ ਨੂੰ ਝਾਰਖੰਡ ਦੇ ਵਿੱਚ ਕਰੋੜਾਂ ਰੁਪਏ ਦਾ ਮਨਰੇਗਾ ਦਾ ਘੁਟਾਲਾ ਹੁੰਦਾ ਤੇ ਈਡੀ ਦੀ ਐਂਟਰੀ ਉਦੋਂ ਹੁੰਦੀ ਹੈ। ਤੇ ਮਨਰੇਗਾ ਘੁਟਾਲੇ ਦੇ ਵਿੱਚ ਇੱਕ ਆਈਏਐਸ ਅਫਸਰ ਪੂਜਾ ਸਿੰਗਲ ਤੇ ਉਹਦੇ ਕਰੀਬੀਆਂ ਦੇ ਟਿਕਾਣਿਆਂ ਤੇ ਛਾਪਾਮਾਰੀ ਕੀਤੀ ਗਈ ਸੀ। ਪੂਜਾ ਸਿੰਗਲ ਦੇ ਜਿਹੜੇ ਸੀਏ ਨੇ, ਉਹਨਾਂ ਦੇ ਘਰੋਂ 19 ਕਰੋੜ ਰੁਪਏ ਕੈਸ਼ ਬਰਾਮਦ ਹੋਏ ਸੀਗੇ। ਵੇਖੋ, ਇੱਕ ਅਫਸਰ ਦੇ ਸੀਏ ਘਰੋਂ 19 ਕਰੋੜ, ਤੇ ਇਹਨਾਂ ਕੋਲ ਸੰਪਤੀ ਕਹਿੰਦੇ 8, 8.5 ਕਰੋੜ ਦੀ ਹੈ ਸਾਰੀ। ਚਲੋ ਸੱਤ, ਫਿਰ ਨਾ ਉਹ ਸੀਏ ਸਾਹਿਬ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਤੇ 11 ਮਈ 2022 ਨੂੰ ਪੂਜਾ ਸਿੰਗਲ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ ਸੀ। ਤੇ ਜਦੋਂ ਉਹਨਾਂ ਕੋਲ ਪੁੱਛਗਿੱਛ ਹੋਈ ਤੇ ਉਹਨਾਂ ਨੇ ਈਡੀ ਨੂੰ ਬਹੁਤ ਮਹੱਤਵਪੂਰਨ ਜਾਣਕਾਰੀਆਂ ਦਿੱਤੀਆਂ, ਜਿਸ ਤੋਂ ਬਾਅਦ ਈਡੀ ਨੇ ਝਾਰਖੰਡ ਦੇ ਵਿੱਚ ਕਰਪਸ਼ਨ ਦੀਆਂ ਫਾਈਲਾਂ ਨੂੰ ਖੰਗਾਲਣਾ ਸ਼ੁਰੂ ਕਰ ਦਿੱਤਾ।
ਸ਼ੁਰੂ ਕਰਤਾ।
ਤੇ ਉਹ ਕਹਿੰਦੇ ਵੀ ਕਰਪਸ਼ਨ ਕਿੱਦਾਂ, ਇਹ ਫਿਰ ਜਿਹੜੀ ਜਾਂਚ ਹੈ ਨਾ ਜੀ, ਇਹਦੀ ਜਾਂਚ ਦੀ ਆਂਚ ਕਹਿੰਦੇ ਨਾ, ਆਈਏਐਸ ਅਫਸਰਾਂ ਤੋਂ ਲੈ ਕੇ ਮੁੱਖ ਮੰਤਰੀ ਤੱਕ ਪਹੁੰਚੀ ਤੇ ਕਰਪਸ਼ਨ ਦੀ ਇੱਕ ਇਹੋ ਜਿਹੀ ਚੇਨ ਮਿਲੀ ਵੀ ਈਡੀ ਦੇ ਅਫਸਰ ਵੀ ਹੈਰਾਨ ਸੀ ਵੀ ਕਿਤਨਾ ਘੁਟਾਲਾ ਹੋ ਰਿਹਾ ਹੈ। ਵੀ ਇਹਦੇ ਇੱਕ ਡਿਪਾਰਟਮੈਂਟ 'ਚ ਘੁਟਾਲਾ ਨਹੀਂ, ਜਿਹੜੇ ਡਿਪਾਰਟਮੈਂਟ ਨੂੰ ਹੱਥ ਲਾਓ ਉੱਥੇ ਘੁਟਾਲਾ ਹੋ ਰਿਹਾ। ਜਿਵੇਂ ਇੱਥੇ ਅੰਮ੍ਰਿਤਸਰ ਦੇ ਵਿੱਚ ਇੰਪਰੂਵਮੈਂਟ ਟਰਸਟ ਹੋਵੇ, ਕਾਰਪੋਰੇਸ਼ਨ ਹੋਵੇ, ਰੈਵਨਿਊ ਡਿਪਾਰਟਮੈਂਟ ਹੋਵੇ, ਘੁਟਾਲਾ ਹੀ ਘੁਟਾਲਾ। ਕਹਿੰਦੇ ਵੀ ਫਿਰ ਇਸ ਕਰਕੇ ਇਹਨਾਂ ਨੇ 2022 ਜਿਹੜਾ ਉਹਦੀ ਜਾਂਚ ਮਨਰੇਗਾ ਦੀ ਸੀ, ਉਹ ਅੱਗੇ ਵਧਾਈ। ਟੈਂਡਰ ਸਕੈਮ ਦਾ ਖੁਲਾਸਾ ਹੋਇਆ, ਫਿਰ ਅਵੈਧ ਖਨਨ ਦਾ ਸਾਹਮਣੇ ਆਇਆ ਤੇ ਅਵੈਧ ਫਿਰ ਸ਼ਰਾਬ ਘੁਟਾਲਾ, ਉਹਦੇ ਬਾਅਦ ਘੁਟਾਲਿਆਂ ਦੀ ਕਹਿੰਦੇ ਐਸੀ ਜਿਹੜੀ ਆ ਝੜੀ ਲੱਗੀ ਕਿ ਈਡੀ ਆਪ ਹੈਰਾਨ ਰਹਿ ਗਈ। ਫਿਰ ਮਨੀ ਲਾਂਡਰਿੰਗ ਦਾ ਮਾਮਲਾ ਹੋਇਆ। ਫਿਰ ਜਿੱਦਾਂ ਕਰਪਸ਼ਨ ਦੇ ਖੇਲ ਖੁੱਲੇ, ਫਿਰ ਇਹ ਫਸੇ ਵਿਚਾਰੇ ਵਿਚਾਰੇ ਸੀਐਮ ਸਾਹਿਬ, ਜਿਨ੍ਹਾਂ ਨੇ ਕੀਤਾ ਕੁਛ ਨਹੀਂ, ਈਡੀ ਉਹਨਾਂ ਨੂੰ ਪਰੇਸ਼ਾਨ ਕਰ ਰਹੀ ਹੈ।
ਵਿਚਾਰੇ
ਫਿਰ ਦੇਖੋ, ਈਡੀ ਹੁਣ ਜਿਹੜੇ ਮੁੱਖ ਮੰਤਰੀ ਸਾਹਿਬ ਨੂੰ ਅੱਜ ਗ੍ਰਿਫਤਾਰ ਕਰਦੀ ਹੈ ਕਿ ਨਹੀਂ, ਇਹ ਤੇ ਸ਼ਾਮ ਤੱਕ ਪਤਾ ਲੱਗ ਜਾਏਗਾ। ਪਰ ਤੁਸੀਂ ਦੇਖੋ, ਈਡੀ ਨੇ ਪੂਰੀ ਤਿਆਰੀ ਕੀਤੀ ਹੋਈ ਹੈ।
ਕਹਿੰਦੇ ਵੀ ਇਹ ਜ਼ਮੀਨ, ਕਹਿੰਦੇ ਇਹ ਵੀ ਹੈਗੀ ਜਿਹੜੀ ਜ਼ਮੀਨ ਹੈਗੀ ਨਾ, ਕਹਿੰਦੇ ਵੀ ਫਰਜ਼ੀ ਨਾਂ ਪਤੇ ਦੇ ਕੇ ਖਰੀਦਿਆ ਗਿਆ ਉਹਨਾਂ ਨੂੰ ਤੇ ਸੈਨਾ ਨਾਲ ਜੁੜੀ ਜ਼ਮੀਨ ਜੇ, ਜਿਵੇਂ ਅਸੀਂ ਕੱਲ੍ਹ ਇੱਕ ਸਟੋਰੀ ਕੀਤੀ ਸੀ, ਇੱਥੇ ਵੀ ਫਿਰੋਜ਼ਪੁਰ ਦੇ ਵਿੱਚ ਸੈਨਾ ਦੀ ਜ਼ਮੀਨ ਦੇ ਉੱਤੇ ਵੇਚਤਾ ਗਿਆ।
ਬਿਲਕੁਲ।
ਹਵਾਈ ਪੱਟੀ ਜਿਹੜੀ ਹੈ, ਜਿੱਥੇ ਲੜਾਕੂ ਜਹਾਜ਼ ਉਤਰਦੇ ਸੀ, ਉਹਨੂੰ ਵੇਚਤਾ ਗਿਆ। ਮਤਲਬ ਤੁਸੀਂ ਦੇਖੋ ਇਹ ਕਿਸ ਤਰ੍ਹਾਂ ਕਰਦੇ, ਇਹਨਾਂ ਨੂੰ ਕੋਈ ਪਰਵਾਹ ਨਹੀਂ। ਵੀ ਬੰਦਾ ਪੁੱਛੇ, ਤੁਸੀਂ ਮੰਗਲ ਗ੍ਰਹਿ ਤੇ ਤੁਸੀਂ ਜੇ ਜ਼ਮੀਨਾਂ ਖਰੀਦਦੇ ਹੋ ਨਾ, ਤੇ ਮੰਨਿਆ ਕਿ ਤੁਸੀਂ ਉੱਥੇ ਜਾ ਕੇ ਵਸ ਜਾਓਗੇ, ਇੱਥੇ ਦੀ ਜ਼ਮੀਨ ਤੇ ਇੱਥੇ ਰਹਿ ਜਾਣੀ ਹੈ।
ਬਿਲਕੁਲ ਬਿਲਕੁਲ।
ਤੁਸੀਂ ਦੇਖੋ, ਬੰਦਾ ਦੋ ਰੋਟੀਆਂ ਖਾਂਦਾ ਹੈ, ਕਿੰਨੀਆਂ ਰੋਟੀਆਂ ਖਾ ਸਕਦਾ? ਜੇ ਚਾਰ ਖਾ ਲਵੇ ਤੇ ਅਫਾਰਾ ਹੋ ਜਾਂਦਾ।
ਬਿਲਕੁਲ ਸਰ।
ਤੇ ਇਹਨਾਂ ਨੋਟ ਖਾਣੇ ਆ, ਜ਼ਮੀਨਾਂ ਖਾਣੀਆਂ, ਕੋਲਾ ਇਹ ਖਾ ਗਏ, ਰੇਤਾ ਇਹ ਖਾ ਗਏ, ਸ਼ਰਾਬ ਇਹ ਪੀ ਗਏ, ਬਜਰੀ ਇਹ ਖਾ ਗਏ। ਇਹਨਾਂ ਨੇ ਛੱਡੀ ਕਿਹੜੀ ਚੀਜ਼ ਹੈ? ਐਜੂਕੇਸ਼ਨ ਦਾ ਤੁਸੀਂ ਲੈਵਲ ਦੇਖ ਲਓ, ਇਹਨਾਂ ਨੇ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਨਵੀਂ ਜਨਰੇਸ਼ਨ ਨੂੰ ਪੜ੍ਹਾਈ ਤੋਂ ਵੰਚਿਤ ਕਰਤਾ। ਨਕਲਾਂ ਮਰਵਾਉਂਦੇ ਸਕੂਲਾਂ 'ਚ। ਉਹ ਪਿਕਚਰ ਜਿਹੜੀ ਆਈ ਸੀ ਦੇਖੋ, 12ਵੀਂ ਫੇਲ, ਜਿਹਦਾ ਆਸਕਰ ਵਾਸਤੇ ਵੀ ਨਾਂ ਗਿਆ, ਕਿਸ ਤਰ੍ਹਾਂ ਉੱਥੇ ਵੀ ਸਕੂਲਾਂ ਦੇ ਮਾਰੀ ਜਾਓ ਨਕਲ, ਤੇ ਉਹ ਐਮਐਲਏ ਸਾਹਿਬ ਦਾ ਸਕੂਲ ਹੁੰਦਾ ਜੇ ਜਿੱਥੇ ਨਕਲ ਵੱਜਦੀ ਹੈ। ਮਤਲਬ ਇਹ ਤਾਂ ਕਿ ਪੁੱਛੋ ਹੀ ਨਾ। ਹੁਣ ਤੁਸੀਂ ਦੇਖੋ, ਸੁਰੇਨ ਸਾਹਿਬ ਦੇ ਵਿੱਚ ਜਿਹੜੇ ਆਰੋਪ ਨੇ ਵੀ ਕਹਿੰਦੇ ਇਹਨਾਂ ਨੇ ਜਿਹੜੇ ਕਾਗਜ਼ਾਤ ਸੀ ਨਾ, ਉਹਨਾਂ 'ਚ ਜਾਲਸਾਜ਼ੀ ਕੀਤੀ ਹੈ ਤੇ ਨਾਲ ਦੀ ਨਾਲ ਆਦੀਵਾਸੀ ਜ਼ਮੀਨ ਦੇ ਉੱਤੇ ਜਿਹੜਾ ਕਬਜ਼ੇ ਦੇ ਆਰੋਪ ਵੀ ਲੱਗੇ ਨੇ। 14 ਬੰਦਿਆਂ ਦੀ ਗ੍ਰਿਫਤਾਰੀ ਹੋਈ ਜੇ। ਹੁਣ ਦੇਖੋ ਵੀ ਈਡੀ ਨੂੰ ਪੁਖਤਾ ਸਬੂਤ ਤੇ ਹੈਗੇ ਆ। ਹੁਣ ਦੇਖੋ, ਅੱਜ ਈਡੀ ਉਹਨਾਂ ਨੂੰ ਪੁੱਛਗਿੱਛ ਵਾਸਤੇ ਕਰਕੇ ਛੱਡ ਦਿੰਦੀ ਹੈ ਜਾਂ ਫਿਰ ਈਡੀ ਉਹਨਾਂ ਨੂੰ ਗ੍ਰਿਫਤਾਰ ਕਰ ਲੈਂਦੀ ਹੈ। ਮਤਲਬ ਇਹ ਤੇ ਹੈਗੀ ਈਡੀ ਦੀ, ਮਤਲਬ ਕਹਿੰਦੇ ਨਾ ਵੀ ਪਹਿਲੇ ਸੀਬੀਆਈ ਸੀ, ਅੱਜ ਕੱਲ੍ਹ ਈਡੀ ਬਹੁਤ ਪਾਵਰਫੁਲ ਹੈ। ਜਿੱਥੇ ਈਡੀ ਜਾਂਦੀ ਹੈ ਨਾ ਜੀ, ਤੇ ਫਿਰ ਉਹ ਕੁਛ ਨਾ ਕੁਛ ਲੱਭ ਲਿਆਂਦੀ ਹੈ।
ਬਿਲਕੁਲ ਸਰ। ਪਰ ਸਰ, ਇਹਦੇ ਵਿੱਚ ਇੱਕ ਹੋਰ ਚੀਜ਼ ਹੈ ਕਿ ਮਤਲਬ ਜੇ ਅਸੀਂ ਲਈਏ, ਇੱਕ ਆਮ ਇਨਸਾਨ ਨੇ ਜੇ ਕਦੇ ਆਪਣੀ ਜ਼ਮੀਨ ਦਾ ਕੁਝ ਕਰਨਾ ਹੋਏ, ਉਹਨੂੰ 100 ਚੱਕਰ ਲਾਣੇ ਪੈਂਦੇ। ਕਈ ਵਾਰ ਤਾਂ ਅਸੀਂ ਸੁਣਦੇ ਹਾਂ ਵੀ ਉਹ ਪਤਾ ਨਹੀਂ ਕਿਹੜੇ ਜ਼ਮਾਨੇ ਦੇ ਉਹਦੇ ਦਾਦੇ ਨੇ ਵਿਚਾਰੇ ਨੇ ਕੀਤੀ ਸੀ, ਉਸ ਤੋਂ ਬਾਅਦ ਉਹਦਾ ਮੁੰਡਾ ਵੀ ਚੱਕਰ ਲਾ ਰਿਹਾ। ਪਰ ਇਹਨਾਂ ਨੂੰ ਇੰਨੀ ਆਸਾਨੀ ਨਾਲ ਦੇਖੋ, ਉਹੀ ਹਰ ਲੈਵਲ ਤੇ ਕਰਪਸ਼ਨ।
ਦੇਖੋ, ਜਦੋਂ ਤੁਸੀਂ ਸੀਐਮ ਹੁੰਦੇ ਹੋ ਨਾ, ਜਦੋਂ ਤੁਸੀਂ ਸੀਐਮ ਬਣ ਜਾਓਗੇ ਨਾ, ਤੁਹਾਨੂੰ ਸਾਰੀ ਗੱਲਾਂ ਪਤਾ ਲੱਗ ਜਾਣਗੀਆਂ। ਜਾਂ ਤੁਸੀਂ ਆਈਏਐਸ ਅਫਸਰ ਬਣ ਜਾਓਗੇ, ਫਿਰ ਤੁਹਾਨੂੰ ਤਾਂ ਪਤਾ ਲੱਗ ਜਾਏਗਾ ਕਿ ਕਿਸ ਤਰ੍ਹਾਂ ਹੁੰਦਾ ਹੈ। ਆਮ ਬੰਦਾ ਥੋੜੀ ਕਰਪਸ਼ਨ ਕਰਦਾ ਹੈ। ਆਮ ਬੰਦੇ ਦੀ ਕਿੰਨੀ ਕੁ ਪਾਵਰ ਹੈ ਕਰਪਸ਼ਨ ਕਰਨ ਦੀ? ਉਹਦੀ ਇੱਕ ਸੀਮਿਤ, ਇਹਨਾਂ ਦੀ ਤੇ ਅਸੀਮ ਪਾਵਰ ਹੈ ਜੀ, ਜੋ ਮਰਜ਼ੀ ਕਰ ਲੈਣਾ। ਸਮਾਂ ਹੋ ਗਿਆ ਕੋਲਿੰਗ ਇਜਾਜ਼ਤ ਲਈ।
ਬਿਲਕੁਲ ਸਰ। ਜੇ ਤੁਹਾਨੂੰ ਸਾਡਾ ਸ਼ੋਅ ਅੱਛਾ ਲੱਗਿਆ ਹੈ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰੋ।
ਧੰਨਵਾਦ, ਸਤਿ ਸ਼੍ਰੀ ਅਕਾਲ, ਨਮਸਕਾਰ।